2024 ਦਾ ਬਿਗਲ ਵੱਜ ਚੁੱਕਾ ਵਾ। ਜਲੰਧਰ ਦੇ ਵਿੱਚ ਚੁਣਾਵੀ ਅਖਾੜਾ ਪੂਰੀ ਤਰ੍ਹਾਂ ਭਖ ਚੁੱਕਾ ਵਾ। ਹਰ ਇੱਕ ਉਮੀਦਵਾਰ, ਹਰ ਇੱਕ ਪਾਰਟੀ ਵੱਲੋਂ ਆਪਣੇ ਆਪਣੇ ਉਮੀਦਵਾਰਾਂ ਦਾ ਐਲਾਨ ਹੋ ਚੁੱਕਾ ਵਾ। ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਪਵਨ ਕੁਮਾਰ ਟੀਨੂੰ ਨੂੰ ਜਿਹੜਾ ਉਮੀਦਵਾਰ ਐਲਾਨਿਆ ਗਿਆ ਵਾ। ਕਾਂਗਰਸ ਵੱਲੋਂ ਅਗਰ ਗੱਲ ਕਰ ਲੈਂਦੇ ਹਾਂ ਤਾਂ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਨੂੰ ਚੋਣ ਮੈਦਾਨ ਵਿੱਚ ਉਤਾਰਿਆ ਗਿਆ ਵਾ। ਬੀਜੇਪੀ ਵੱਲੋਂ ਅਗਰ ਗੱਲ ਕਰਦੇ ਹਾਂ ਤਾਂ ਸੁਸ਼ੀਲ ਕੁਮਾਰ ਰਿੰਕੂ ਨੂੰ ਜਿਹੜਾ ਵਾ ਚੋਣ ਮੈਦਾਨ ਵਿੱਚ ਉਤਾਰਿਆ ਗਿਆ ਤੇ ਅਕਾਲੀ ਦਲ ਵੱਲੋਂ ਮਹਿੰਦਰ ਸਿੰਘ ਕੇਪੀ ਨੂੰ ਚੋਣ ਮੈਦਾਨ ਵਿੱਚ ਉਤਾਰਿਆ ਗਿਆ। ਸਾਡੇ ਨਾਲ ਇਸ ਵੇਲੇ ਮੌਜੂਦ ਨੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਪਵਨ ਕੁਮਾਰ ਟੀਨੂੰ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਉਹਨਾਂ ਦਾ ਜਿਹੜਾ ਵਾ ਚੁਣਾਵੀ ਜਿਹੜਾ ਇਸ ਵੇਲੇ ਦੌਰ ਕਿਸ ਤਰ੍ਹਾਂ ਚੱਲ ਰਿਹਾ ਹੈਗਾ ਵਾ। ਹਾਂਜੀ ਟੀਨੂੰ ਜੀ, ਪਹਿਲਾਂ ਤਾਂ ਬਹੁਤ ਮੁਬਾਰਕਾਂ ਜੀ।
Thank you ਜੀ, ਬਹੁਤ ਵਧੀਆ ਚੱਲ ਰਿਹਾ ਜੀ। ਲੋਕਾਂ 'ਚ ਬੜਾ ਜੋਸ਼ ਆ। ਆਮ ਆਦਮੀ ਪਾਰਟੀ ਦੇ ਜਿਹੜੇ ਕਾਰਜਕਰਤਾ ਆ, ਜਿਹੜੇ ਵਲੰਟੀਅਰਸ ਆ, ਉਹ ਬੜੇ ਖੁਸ਼ ਆ ਤੇ ਮੈਂ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦਾ ਬਹੁਤ ਬਹੁਤ ਧੰਨਵਾਦ ਕਰਦਾ, ਉਹਨਾਂ ਨੇ ਮੈਨੂੰ ਮੌਕਾ ਦਿੱਤਾ।
ਤੁਸੀਂ ਅਕਾਲੀ ਦਲ 'ਚ ਸੀ, ਅਕਾਲੀ ਦਲ ਨੂੰ ਅਲਵਿਦਾ ਕਹਿ ਕੇ ਤੁਸੀਂ ਆਮ ਆਦਮੀ ਪਾਰਟੀ ਵਿੱਚ ਗਏ। ਕੀ ਅਕਾਲੀ ਦਲ ਦੀਆਂ ਨੀਤੀਆਂ ਨਹੀਂ ਚੰਗੀਆਂ ਲੱਗੀਆਂ? ਕੀ ਕਾਰਨ ਹੋਇਆ ਕਿ ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ ਦਾ ਗਏ?
ਦੇਖੋ, ਪੰਜਾਬ ਦੇ ਲੋਕ ਹੀ ਕਾਂਗਰਸ ਤੇ ਅਕਾਲੀ ਦਲ ਨੂੰ ਉਹ ਤੋਂ ਪਿੱਛੇ ਹੋ ਗਏ ਲਗਾਤਾਰ। ਨਿਘਾਰ ਵੱਲ ਨੂੰ 2017 ਤੋਂ ਤੁਸੀਂ ਵੇਖ ਲਓ, 17 'ਚ 15 ਸੀ, 2022 'ਚ 3 ਸੀਟਾਂ ਰਹਿ ਗਈਆਂ। ਪਤਾ ਨਹੀਂ ਲੋਕ ਅਕਾਲੀ ਦਲ ਦੀ ਲੀਡਰਸ਼ਿਪ ਤੋਂ ਦਿਲੋਂ ਨਾਰਾਜ਼ ਹੋ ਗਏ। ਇਸ ਕਰਕੇ ਹੁਣ ਜਿੰਨੀ ਕੁ ਬੰਦੇ ਦੀ ਉਮਰ ਹੁੰਦੀ, ਆਪਣਾ ਫਰਜ਼ ਹੈ ਕਿ ਲੋਕਾਂ ਦੇ ਕੰਮ ਕਰੀਏ। ਤੇ ਫਿਰ ਆਮ ਆਦਮੀ ਪਾਰਟੀ ਆਮ ਲੋਕਾਂ ਨੇ ਬਣਾਈ ਆ, ਇਹ ਕੋਈ ਘਰਾਣਿਆਂ ਦੀ ਪਾਰਟੀ ਨਹੀਂ ਤੇ ਇਹ ਕੋਈ ਰਜਵਾੜਿਆਂ ਦੀ ਪਾਰਟੀ ਨਹੀਂ। ਆਮ ਹਰ ਵਰਗ ਦਾ ਬੰਦਾ ਇਹਦੇ ਵਿੱਚ ਸ਼ਾਮਲ ਆ। ਤੇ ਇਸ ਕਰਕੇ ਮੇਰੀ ਤਾਂ ਸ਼ੁਰੂ ਤੋਂ ਹੀ ਇਹ ਜ਼ਿੰਦਗੀ ਇੱਦਾਂ ਦੀ ਹੈ ਕਿ ਆਪਾਂ ਆਮ ਲੋਕਾਂ ਵਾਸਤੇ ਕੰਮ ਕੀਤਾ 30-35 ਸਾਲ ਤੇ ਇਮਾਨਦਾਰੀ ਨਾਲ ਕੀਤਾ, ਕਦੀ ਕੋਈ ਰਿਸ਼ਵਤਖੋਰੀ ਨਹੀਂ ਕੀਤੀ, ਕਦੀ ਕੋਈ ਠੱਗੀ ਨਹੀਂ ਮਾਰੀ। ਇਸ ਕਰਕੇ ਬਹੁਤ ਵਧੀਆ ਮਾਹੌਲ ਹੈ। ਆਮ ਆਦਮੀ ਪਾਰਟੀ ਦੇ ਵਰਕਰ ਬੜੇ ਚੰਗੇ ਆ, ਇਮਾਨਦਾਰ ਆ।
ਅਕਾਲੀ ਦਲ 'ਚ ਜਦੋਂ ਤੁਸੀਂ ਸੀ ਤੇ ਤੁਸੀਂ ਕਈ ਦੌਰ ਵੀ ਦੇਖੇ ਹੈਗੇ ਨੇ, ਕਈ ਤੁਸੀਂ ਵਿਧਾਨ ਸਭਾ 'ਚ ਵੀ ਰਹੇ ਹੋ, ਐਜ਼ ਐਮਐਲਏ ਦੇ ਤੌਰ 'ਤੇ ਵੀ ਰਹੇ ਹੋ। ਉਸ ਵੇਲੇ ਤੁਸੀਂ ਇੱਕ ਸਕਾਲਰਸ਼ਿਪ ਦਾ ਮੁੱਦਾ ਚੱਕਿਆ ਸੀ ਘੁਟਾਲੇ ਦਾ, ਕੀ ਉਹ ਹੁਣ ਵੀ ਉਹ ਮੁੱਦਾ ਉਸੇ ਤਰ੍ਹਾਂ ਹੀ ਚੱਲਦਾ ਰਿਹਾ?
ਦੇਖੋ, ਉਹਦੇ ਵਿੱਚ ਤੁਹਾਨੂੰ ਪਤਾ ਵੀ ਲੱਖਾਂ ਬੱਚਿਆਂ ਨਾਲ ਜ਼ਿਆਦਤੀ ਹੋਈ ਸੀ, ਬੇਈਮਾਨੀ ਹੋ ਗਈ। ਕਾਂਗਰਸ ਦੀ ਸਰਕਾਰ 'ਚ ਉਹਨਾਂ ਦਾ ਵਜ਼ੀਫੇ ਦੇ ਪੈਸੇ ਖਾ ਲਏ ਸੀ, ਸਕਾਲਰਸ਼ਿਪ, ਤੇ ਬੱਚਿਆਂ ਦਾ ਨੁਕਸਾਨ ਬਹੁਤ ਹੋਇਆ। ਮੈਂ ਆਵਾਜ਼ ਵਿਧਾਨ ਸਭਾ 'ਚ ਵੀ ਚੱਕੀ, ਮੈਦਾਨ 'ਚ ਵੀ ਚੱਕੀ, ਪਰ ਆਖਿਰ 'ਤੇ ਹੁਣ ਤੁਸੀਂ ਵੇਖੋ ਵੀ ਜਦੋਂ 3 ਮਹੀਨੇ ਦੇ ਚੀਫ ਮਿਨਿਸਟਰ ਬਣੇ ਚਰਨਜੀਤ ਚੰਨੀ, ਉਹਨਾਂ ਨੇ ਜਾਂਦੇ ਜਾਂਦੇ ਜਦੋਂ ਕੋਡ ਆਫ ਕੰਡਕਟ ਲੱਗਣਾ ਸੀ 2022 ਦੀਆਂ ਇਲੈਕਸ਼ਨਾਂ ਦਾ, ਉਹਨਾਂ ਨੇ ਜਾਂਦੇ ਜਾਂਦੇ ਐਸੇ ਬਲੈਕ ਲਿਸਟਡ ਇੰਸਟੀਚਿਊਸ਼ਨ ਜਿਨ੍ਹਾਂ ਨੇ ਵਿਦਿਆਰਥੀਆਂ ਦਾ ਸਕਾਲਰਸ਼ਿਪ ਦਾ ਪੈਸਾ ਖਾਧਾ ਸੀ, ਉਹਨਾਂ ਨੂੰ 100 ਕਰੋੜ ਰੁਪਈਆ ਜਾਂਦੇ ਹੋਏ ਮਾਫ ਕਰ ਗਏ। ਤੇ ਉਹਨਾਂ ਦੇ ਉੱਤੇ 2018 ਦੀਆਂ ਹਦਾਇਤਾਂ ਮੁਤਾਬਕ ਉਹਨਾਂ ਬਲੈਕ ਲਿਸਟਡ ਇੰਸਟੀਚਿਊਸ਼ਨ 'ਤੇ ਪਰਚੇ ਹੋਣੇ ਬਣਦੇ ਸੀ, ਪਰ ਚੰਨੀ ਜੀ ਨੇ ਪਤਾ ਨਹੀਂ ਕੀ ਗਿੱਟ-ਮਿੱਟ ਕੀਤੀ ਅਤੇ ਉਹ 100 ਕਰੋੜ ਰੁਪਈਆ ਮਾਫ ਕਰਤਾ। ਬੱਚਿਆਂ ਦਾ ਜਿਹੜਾ ਨੁਕਸਾਨ ਹੋਇਆ ਉਹ ਅਲੱਗ। ਸੋ ਉਹ ਮੁੱਦਾ ਹਾਲੇ ਵੀ ਆ, ਪਰ ਇਹ ਗੱਲ ਠੀਕ ਹੈ ਕਿ ਹੁਣ ਸਟੇਟ ਗੌਰਮੈਂਟ ਆਪਣੇ ਫੰਡ ਜਿਹੜੇ ਆ ਬੜੇ ਟਾਈਮ ਸਿਰ ਦੇ ਦਿੰਦੀ ਆ। ਹਾਂ, ਹਾਲੇ ਇੱਕ ਮੁੱਦਾ ਪੈਂਡਿੰਗ ਹੈਗਾ, ਉਹ ਵੀ ਮੈਂ ਕਰਾਊਂਗਾ ਹੁਣ, ਵੀ ਜਿਹੜੀ ਸਰਕਾਰੀ ਫੀਸ ਆ ਅਤੇ ਪ੍ਰਾਈਵੇਟ ਕਾਲਜਾਂ ਦੀ ਫੀਸ ਆ, ਉਹਦੇ ਵਿੱਚ ਅੰਤਰ ਬਹੁਤ ਆ, ਉਹਦਾ ਕੋਈ ਮਸਲਾ ਹੱਲ ਕਰਾਂਗੇ।
ਹਾਂ, ਚਰਨਜੀਤ ਚੰਨੀ ਦੀ ਗੱਲ ਕਰੀਏ ਤੇ ਉਹਨਾਂ ਨੂੰ ਜਿਹੜਾ ਕਾਂਗਰਸ ਵੱਲੋਂ ਉਮੀਦਵਾਰ ਬਣਾਇਆ ਗਿਆ, ਸਾਬਕਾ ਸੀਐਮ ਵੀ ਰਹੇ ਨੇ, ਕੀ ਤੁਸੀਂ ਸਮਝਦੇ ਹੋ ਵੀ ਮੁਕਾਬਲਾ ਉਹਨਾਂ ਦੇ ਨਾਲ ਤੁਹਾਡਾ ਜਿਹੜਾ ਹੈਗਾ ਵਾ?
ਦੇਖੋ, ਫੇਲਡ ਚੀਫ ਮਿਨਿਸਟਰ ਰਹੇ ਆ, ਉਹਨਾਂ ਦੀ ਕੋਈ ਪ੍ਰਾਪਤੀ ਨਹੀਂ। ਉਹਨਾਂ ਨੇ 3, 3.25 ਮਹੀਨੇ ਬਸ ਵਿਅਰਥ ਨੌਟੰਕੀ ਕਰਕੇ, ਡਰਾਮੇ ਕਰਕੇ ਲੰਘਾਤੇ। ਨਾ ਤਾਂ ਕੋਈ ਰੁਜ਼ਗਾਰ ਮੁਹੱਈਆ ਕਰਾ ਸਕੇ ਉਸ ਸਮੇਂ 'ਚ, ਨਾ ਕੱਚੇ ਮੁਲਾਜ਼ਮ ਪੱਕੇ ਕਰ ਸਕੇ ਅਤੇ ਨਾ ਹੀ ਕੋਈ ਗਰੀਬਾਂ ਨੂੰ ਉਦੋਂ ਕਹਿੰਦੇ ਸੀ ਮੈਂ ਪਲਾਟ ਦੇਣੇ 4-4 ਮਰਲੇ ਦੇ, ਉਹ ਵੀ ਨਹੀਂ ਦਵਾ ਸਕੇ। ਸਭ ਉਹਨਾਂ ਦਾ ਕੰਮ ਫੇਕ ਅਤੇ ਡਰਾਮਾ ਝੂਠਾ ਨਿਕਲਿਆ। ਇਸ ਕਰਕੇ ਉਹਨਾਂ ਦੇ ਉੱਤੇ ਕਈ ਤਰ੍ਹਾਂ ਦੇ ਕਰਪਸ਼ਨ ਦੇ ਦੋਸ਼ ਵੀ ਆ, ਉਹਨਾਂ ਦੇ ਉੱਤੇ ਇਲੀਗਲ ਨਜਾਇਜ਼ ਮਾਈਨਿੰਗ ਦੇ ਦੋਸ਼ ਵੀ ਆ। ਉਹਨਾਂ ਦੇ ਘਰੋਂ 10 ਕਰੋੜ ਰੁਪਈਆ ਕੈਸ਼ ਵੀ ਮਿਲਿਆ ਸੀ ਰੇਡ ਦੇ ਵਿੱਚ, ਅਤੇ ਉਹਨਾਂ ਦੇ ਉੱਤੇ ਉਹ ਇੱਕ IAS ਅਧਿਕਾਰੀ ਜਿਹਨੂੰ ਉਹ WhatsApp 'ਤੇ ਅਸ਼ਲੀਲ ਮੈਸੇਜ ਭੇਜਦੇ ਸੀ, ਉਹ ਵੀ ਉਹਨਾਂ ਦੇ ਉਹ ਅਕਿਊਜ਼ਡ ਆ, ਉਹਦੇ ਮੀ ਟੂ ਦੇ ਅਕਿਊਜ਼ਡ ਆ, ਅਤੇ ਬਾਅਦ ਵਿੱਚ ਉਹਨਾਂ ਨੇ ਮਾਫੀ ਵੀ ਮੰਗ ਲਈ ਸੀ IAS ਅਧਿਕਾਰੀ ਕੋਲੋਂ। ਸੋ ਇੱਕ ਦੂਸਰਾ, ਇਹ 160 ਕਿਲੋਮੀਟਰ ਦੂਰ ਤੋਂ ਜਲੰਧਰ 'ਚ ਆਏ। ਜਲੰਧਰ ਨਾਲ ਉਹਨਾਂ ਦਾ ਕੋਈ ਨਾਤਾ ਨਹੀਂ। ਮੈਂ ਜਲੰਧਰ ਦਾ ਲੋਕਲ ਆ, ਇੱਥੇ ਜੰਮਿਆ, ਇੱਥੇ ਪਲਿਆ, ਇੱਥੇ ਖੇਡਿਆ, ਇੱਥੇ ਮੈਂ MLA ਬਣਿਆ ਅਤੇ ਇੱਥੇ ਲੋਕਾਂ ਦੇ ਦੁੱਖ ਸੁੱਖ ਵਿੱਚ ਵਿਚਰਦੇ ਰਹੇ ਹਾਂ, ਅਤੇ ਮੈਨੂੰ ਜਲੰਧਰ ਦੀਆਂ ਸਾਰੀਆਂ ਸਮੱਸਿਆਵਾਂ ਦਾ, ਚਾਹੇ ਉਹ ਇੰਡਸਟਰੀ ਦੀ ਹੋਵੇ, ਚਾਹੇ ਉਹ ਕਾਰੋਬਾਰੀਆਂ ਦੀ ਹੋਵੇ, ਚਾਹੇ ਉਹ ਵਿਦਿਆਰਥੀਆਂ ਦੀ ਹੋਵੇ, ਨੌਜਵਾਨਾਂ ਦੀ ਹੋਵੇ, ਖਿਡਾਰੀਆਂ ਦੀ ਹੋਵੇ, ਮੁਲਾਜ਼ਮਾਂ ਦੀ ਹੋਵੇ, ਡਿਵੈਲਪਮੈਂਟ ਦੀ ਹੋਵੇ, ਸੜਕਾਂ ਦੀ, ਲਾਈਟਾਂ ਦੀ, ਸੀਵਰੇਜ ਦੀ, ਪੀਣ ਦੀ, ਮੈਨੂੰ ਸਾਰੀ ਸਮੱਸਿਆਵਾਂ ਦਾ ਗਿਆਨ ਆ ਅਤੇ ਮੈਂ ਬੜੇ ਮਿਹਨਤ ਦੇ ਨਾਲ, ਜੇ ਅਗਰ ਲੋਕਾਂ ਨੇ ਮੈਨੂੰ ਮੌਕਾ ਦਿੱਤਾ, ਮੈਂ ਤਨਦੇਹੀ ਨਾਲ ਕੰਮ ਕਰਕੇ ਸਾਰੇ ਮਸਲੇ ਹੱਲ ਕਰੂੰਗਾ।
ਟੀਨੂੰ ਜੀ, ਇੱਕ ਤੁਹਾਡਾ ਆਦਮਪੁਰ ਹਲਕਾ ਰਿਹਾ ਵਾ, ਆਦਮਪੁਰ ਦੇ ਸਭ ਤੋਂ ਵੱਡੀ ਜਿਹੜੀ ਮੇਨ ਪ੍ਰੋਬਲਮ ਆ ਰਹੀ ਹੈ ਇਸ ਵੇਲੇ ਫਲਾਈਓਵਰ ਦੀ ਆ ਰਹੀ ਹੈ। ਜਦੋਂ ਪਿਛਲੀ ਵਾਰ ਸੁਸ਼ੀਲ ਕੁਮਾਰ ਰਿੰਕੂ ਵੀ ਜਿੱਤਿਆ ਸੀ, ਉਹਨਾਂ ਵੱਲੋਂ ਵੀ ਵਾਅਦਾ ਕੀਤਾ ਗਿਆ ਸੀ ਕਿ ਇਹਨੂੰ ਜਲਦੀ ਪੂਰਾ ਕੀਤਾ ਜਾਏਗਾ। ਸੀਐਮ ਸਾਹਿਬ ਵੀ ਉੱਥੇ ਆ ਕੇ ਕਹਿ ਕੇ ਗਏ ਸੀ, ਪਰ ਉਹ ਕੰਮ ਉੱਥੇ ਦਾ ਉੱਥੇ ਹੀ ਹੈਗਾ ਵਾ। ਪਰ ਤੁਹਾਡਾ ਹੁਣ ਕੀ ਮਤਲਬ ਕਿ ਉਸ ਨੂੰ ਲੈ ਕੇ ਹੈਗਾ ਵਾ?
ਦੇਖੋ, ਉਹ ਪੁਲ ਜਿਹੜਾ ਫਲਾਈਓਵਰ ਆ, 2016 'ਚ ਮੈਂ ਹੀ ਸ਼ੁਰੂ ਕੀਤਾ ਸੀ, ਕੇਂਦਰ ਕੋਲੋਂ ਸਾਰੇ ਫੰਡ ਲੈ ਕੇ ਦਿੱਤੇ ਸੀ, ਪਰ 17 'ਚ ਕਾਂਗਰਸ ਦੀ ਸਰਕਾਰ ਆ ਗਈ, ਉਹਨਾਂ ਨੇ 5 ਸਾਲ ਕੰਮ ਠੱਪ ਕਰਤਾ।
ਠੇਕੇਦਾਰ ਨੂੰ ਉਹਦੀ ਪੇਮੈਂਟ ਨਹੀਂ ਦਿੱਤੀ ਅਤੇ ਜਿਹੜੀਆਂ ਉਹਦੀਆਂ ਪਰਮਿਸ਼ਨਸ ਲੈਣੀਆਂ ਸੀ ਫੋਰੈਸਟ ਕੋਲੋਂ, ਕਾਰਪੋਰੇਸ਼ਨ ਕੋਲੋਂ, ਨਿਗਮ ਕੋਲੋਂ ਅਤੇ ਆਪਣੇ ਮਾਈਨਿੰਗ ਵਾਲਿਆਂ ਕੋਲੋਂ, ਬਿਜਲੀ ਵਾਲਿਆਂ ਕੋਲੋਂ, ਟਾਈਮ ਸਿਰ ਨਹੀਂ ਲੈ ਕੇ ਦਿੱਤੀਆਂ। ਅਤੇ ਉਸ ਤੋਂ ਬਾਅਦ ਜਦੋਂ ਕੰਮ ਰੁਕ ਗਿਆ, ਕਾਫੀ ਦੇਰ ਰੁਕਿਆ ਰਿਹਾ, ਹੁਣ ਉਹ ਠੇਕੇਦਾਰ ਸਾਰਾ ਸਮਾਨ ਵੀ ਚੁੱਕ ਕੇ ਸ਼ਟਰਿੰਗ ਦਾ ਲੈ ਗਿਆ ਅਤੇ ਹੁਣ ਉਹ ਜਿਸ ਰੇਟ 'ਤੇ ਉਹਨੇ ਉਹ ਕੰਟਰੈਕਟ ਲਿਆ ਸੀ, ਉਸ ਰੇਟ ਤੋਂ ਹੁਣ।